ਬ੍ਰਹਮ ਗਿਆਨੀ ਸਗਲ ਕੀ ਰੀਨਾ। ਸੁਭਾਅ ਚ ਹੀ ਨਾ ਸਭ ਦੀ ਚਰਨ ਧੂੜ ਬਣ ਜਾਂਦਾ, ਉਹਦਾ ਸੁਭਾਅ ਹੀ ਇਦਾਂ ਦਾ ਬਣ ਜਾਂਦਾ। ਅਸਲ ਮਤਲਬ ਕੀ ਹੈ? ਮੱਥੇ ਨਹੀਂ ਟਿਕਾਉਂਦਾ ਆਪਣੇ ਆਪ ਨੂੰ। ਆਤਮ ਰਸ ਬ੍ਰਹਮ ਗਿਆਨੀ ਚੀਨਾ, ਕਿਉਂਕਿ ਉਹਦੇ ਅੰਦਰ ਆਤਮ ਰਸ ਚੱਖਿਆ ਹੁੰਦਾ ਹੈ ਜੀ। ਅੰਦਰ ਪਰਮਾਤਮਾ ਦੇ ਅੰਸ਼ ਨੂੰ ਮਾਣਦਾ ਹੈ, ਇਸ ਜੀਵਨ ਨੂੰ ਮਾਣਦਾ ਹੈ। ਬ੍ਰਹਮ ਗਿਆਨੀ ਕੀ ਸਭ ਊਪਰ ਮਇਆ, ਮਇਆ ਹੁੰਦਾ ਕਿਰਪਾ ਦਇਆ, ਉਹਦਾ ਵਿਹਾਰ ਸਭ ਲਈ ਠੀਕ ਹੈ। ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ। ਸੱਚ ਦਾ ਗਿਆਨ ਹੋਣ ਕਰਕੇ ਕਦੇ ਬੁਰਾ ਕੰਮ ਨਹੀਂ ਹੁੰਦਾ, ਪਰਮਾਤਮਾ ਉਹਨਾਂ ਨੂੰ ਬੁਰਾ ਕੰਮ ਨਹੀਂ ਕਰਨ ਦਿੰਦਾ। ਬ੍ਰਹਮ ਗਿਆਨੀ ਸਦਾ ਸਮਦਰਸੀ, ਸਮਦਰਸੀ ਭਾਵ ਦ੍ਰਿਸ਼ਟੀ। ਆਪਾਂ ਨੂੰ ਪਤਾ ਲੱਗ ਜਾਂਦਾ ਕਿਹੜਾ ਜੀਵ ਕਿਸ ਬਿਰਤੀ ਨਾਲ ਦੇਖ ਰਿਹਾ। ਲਾਲਚ ਦੀ ਬਿਰਤੀ ਨਾਲ ਵੇਖਦਾ, ਨਿੰਦਿਆ ਦੀ ਬਿਰਤੀ ਨਾਲ ਵੇਖਦਾ, ਉਹਦੇ ਅੰਦਰ ਕੀ ਚੱਲਦਾ ਦੂਜੇ ਨੂੰ, ਕਿਉਂਕਿ ਸਭ ਅੰਦਰ ਪਰਮਾਤਮਾ ਬੈਠਾ ਹੈ, ਪਤਾ ਚੱਲ ਜਾਂਦਾ ਹੈ। ਇਸੇ ਕਰਕੇ ਬ੍ਰਹਮ ਗਿਆਨੀ ਦੀ ਜਿਹੜੀ ਦ੍ਰਿਸ਼ਟੀ ਆ, ਇੱਕੋ ਨਜ਼ਰ ਹੈ ਸਭ ਲਈ। ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ, ਉਹਨਾਂ ਦੀ ਦ੍ਰਿਸ਼ਟੀ ਤੋਂ ਅੰਮ੍ਰਿਤ ਬਰਸਦਾ ਹੈ ਜੀ। ਇੱਕ ਵਿੱਚ ਸਮਾ ਸਮਾਇਆ ਹੁੰਦਾ ਹੈ ਬ੍ਰਹਮ ਗਿਆਨੀ, ਇੱਕ ਵਿੱਚ ਹੀ ਲੀਨ ਹੋ ਜਾਂਦਾ ਹੈ ਤੇ ਸਭ ਨੂੰ ਪਿਆਰ ਨਾਲ ਵੇਖਦਾ, ਪਿਆਰ ਕਰਦਾ ਹੈ। ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਮਾਇਆ ਦੇ ਬੰਧਨਾਂ ਤੋਂ ਮੁਕਤ ਹੁੰਦਾ ਹੈ ਜੀ, ਕਰਮ ਕਾਂਡਾਂ ਦੇ ਬੰਧਨਾਂ ਤੋਂ ਮੁਕਤ ਹੁੰਦਾ ਹੈ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ, ਤਰੀਕਾ ਉਹ ਬੜਾ ਨਿਰਮਲ ਹੈ, ਬੜਾ ਨਿਰਮਲ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਮ ਹੀ ਉਹਨਾਂ ਦਾ ਭੋਜਨ ਹੈ, ਆਤਮ ਖੁਰਾਕ। ਉਹਨਾਂ ਲਈ ਬ੍ਰਹਮ ਦਾ ਗਿਆਨ ਸਭ ਕੁਝ ਹੁੰਦਾ। ਇਦਾਂ ਨਹੀਂ ਵੀ ਪ੍ਰਸ਼ਾਦਾ ਨਹੀਂ ਛਕਦੇ, ਪ੍ਰਸ਼ਾਦਾ ਵੀ ਛਕਦੇ ਨੇ, ਇਹ ਸਰੀਰ ਦੀ ਲੋੜ ਹੈ। ਜੇ ਕੋਈ ਕਵੇ ਮੈਂ ਬ੍ਰਹਮ ਗਿਆਨੀ, ਮੈਂ ਸੰਤ, ਮੈਂ ਬਾਬਾ, ਮੈਂ ਪ੍ਰਸ਼ਾਦਾ ਨਹੀਂ ਛਕਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸੱਚੇ ਬ੍ਰਹਮ ਗਿਆਨੀ ਜੀ, ਆਪ ਜੀ ਦੱਸੋ ਫਿਰ ਉਹ ਕੌਣ ਹੈ? ਛੋਡੈ ਅੰਨ ਕਰੈ ਪਖੰਡ, ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਉਹ ਰੰਡ, ਨਾ ਸੁਹਾਗਣ ਨਾ ਉਹ ਰੰਡ। ਅੰਦਰ ਆਤਮਿਕ ਗਿਆਨ ਹੈ, ਪ੍ਰਸ਼ਾਦਾ ਪਾਣੀ ਛਕਣਾ ਹੈ, ਬੋਡੀ ਦੀ ਲੋੜ ਹੈ। ਬੋਡੀ ਦਾ ਵਿਸ਼ਾ ਅੱਡ ਹੈ, ਮਨ ਦਾ ਵਿਸ਼ਾ ਅੱਡ ਹੈ। ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਅੰਦਰ ਦੀ ਜਿਹੜੀ ਸੁਰਤ ਸੁਰਤ ਹੈ ਨਾ, ਸੁਰਤ ਦਾ ਧਿਆਨ ਬ੍ਰਹਮ ਵੱਲ ਹੈ ਜੀ, ਪਰਮਾਤਮਾ ਵੱਲ ਹੈ। ਬ੍ਰਹਮ ਗਿਆਨੀ ਏਕ ਊਪਰ ਆਸ, ਸਿਰਫ ਇੱਕ ਓੰਕਾਰ ਪਰਮਾਤਮਾ ਤੇ ਭਰੋਸਾ ਹੁੰਦਾ ਹੈ। ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਉਹਦੀ ਜਿਹੜੀ ਅਵਸਥਾ ਹੈ ਨਾ ਭਾਈ, ਨਾਮ ਵਾਲੀ ਅਵਸਥਾ, ਉਹ ਕਦੇ ਨਾਸ਼ ਨਹੀਂ ਹੋਇਆ ਕਰਦੀ। ਭਾਵ ਠੱਗਿਆ ਨਹੀਂ ਜਾ ਸਕਦਾ। ਇੱਕ ਦੂ ਇੱਕ ਚੜੰਦੀਆਂ, ਕੋਈ ਨਹੀਂ ਨਾਸ਼ ਕਰ ਸਕਦਾ ਇਸ ਵਿਚਾਰ ਨੂੰ। ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ, ਉਹਦੇ ਸੁਭਾਅ ਵਿੱਚ ਨਿਮਰਤਾ ਸਮਾਈ ਰਹਿੰਦੀ ਹੈ ਜੀ। ਬ੍ਰਹਮ ਗਿਆਨੀ ਪਰ ਉਪਕਾਰੂ ਮਹਾ। ਬ੍ਰਹਮ ਗਿਆਨ ਹੋਣ ਕਰਕੇ ਸਭ ਦਾ ਭਲਾ ਮੰਗਦਾ ਹੈ, ਉਪਕਾਰ ਤੇ ਪਰਉਪਕਾਰ ਕਰਦਾ ਹੈ। ਜਨਮ ਮਰਨ ਦੋਹੂ ਮੈਂ ਨਾਹੀ, ਜਨਮ ਮਰਨ ਦੋਹੂ ਮੈਂ ਨਾਹੀ। ਜਨ ਪਰਿ ਉਪਕਾਰੀ ਆਏ, ਜਨ ਪਰਿ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ। ਹਰ ਸਿਉ ਲੈਣ ਮਿਲਾਏ, ਹਰ ਸਿਉ ਲੈਣ ਮਿਲਾਏ। ਬ੍ਰਹਮ ਗਿਆਨੀ ਪਰਉਪਕਾਰੂ ਮਹਾ। ਅੰਦਰ ਹੀ ਚਾਅ ਹੈ ਭਾਈ, ਪਰ ਪਰਉਪਕਾਰ ਕਰਨਾ ਹੈ। ਨੌਵੇਂ ਪਾਤਸ਼ਾਹ ਜੀ ਨੇ ਆਪਣਾ ਸੀਸ ਹੀ ਦੇ ਦਿੱਤਾ। ਬ੍ਰਹਮ ਗਿਆਨੀ ਪਰਉਪਕਾਰੂ ਮਹਾ, ਬ੍ਰਹਮ ਗਿਆਨੀ ਕੈ ਨਾਹੀ ਧੰਦਾ। ਹੁਣ ਜਿਹੜੇ ਅਖੌਤੀ ਸੰਤ ਬ੍ਰਹਮ ਗਿਆਨੀ ਨੇ, ਮੁਆਫ ਕਰਨਾ, ਤੇ ਵਪਾਰੀ ਨੇ ਭਾਈ। ਪਰ ਜਿਹੜਾ ਅਸਲ ਬ੍ਰਹਮ ਗਿਆਨੀ ਹੈ ਨਾ, ਖਲਾਰਿਆਂ 'ਚ ਡੁੱਬਦਾ ਨਹੀਂ ਜੀ, ਕਿਸੇ ਕੰਮ ਨੂੰ ਧੰਦਾ ਨਹੀਂ ਬਣਾਉਂਦਾ। ਧਿਆਨ ਨਾਲ ਸੁਣਨਾ, ਇੱਕ ਤੇ ਹੁੰਦਾ ਕਾਰੋਬਾਰ, ਇੱਕ ਹੁੰਦਾ ਧੰਦਾ। ਕਾਰੋਬਾਰ ਕੀ ਹੈ? ਸਾਡੀ ਕਮਾਈ, ਸਾਡੀ ਜ਼ਰੂਰਤ, ਜੋ ਸਾਡੇ ਲਈ ਜ਼ਰੂਰੀ ਹੈ ਹੱਕ ਸੱਚ ਦਾ। ਵੱਡੇ ਵੱਡੇ ਬਿਜ਼ਨਸ ਵੀ ਕਰ ਸਕਦੇ ਨੇ, ਸਭ ਕੁਝ ਕਰ ਸਕਦੇ ਨੇ। ਇੱਕ ਹੁੰਦਾ ਧੰਦਾ। ਧੰਦਾ ਉਹ ਦੂਜੇ ਨੂੰ ਦੁੱਗਣਾ ਰੇਟ ਦੱਸ ਕੇ ਠੱਗਣਾ, ਫਿਰ ਉਹ ਧੰਦਾ ਬਣ ਜਾਂਦਾ ਹੈ। ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਜਿੰਨੀ ਚੱਲਣ ਜਾਣਿਆ, ਜਿੰਨੀ ਚੱਲਣ ਜਾਣਿਆ। ਸੇ ਕਿਉ ਕਰੈ ਵਿਥਾਰ, ਸੇ ਕਿਉ ਕਰੈ ਵਿਥਾਰ। ਜਿਹੜੇ ਵਪਾਰੀ ਬਣ ਗਏ, ਇਹਨਾਂ ਨੂੰ ਇਹ ਯਾਦ ਨਹੀਂ। ਚੱਲਣ ਸਾਰ ਨਾ ਜਾਣਈ, ਚੱਲਣ ਸਾਰ ਨਾ ਜਾਣਈ। ਕਾਜ ਸਵਾਰਨ ਹਾਰ, ਕਾਜ ਸਵਾਰਨ ਹਾਰ।
ਇਹ ਆਪਣੇ ਬਲ ਨਾਲ, ਪਰ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਜੋ ਜਨ ਪਰਮਾਤਮਾ ਰੂਪ ਬਣ ਜਾਂਦਾ ਹੈ, ਫਿਰ ਪਰਮਾਤਮਾ ਆਪ ਕਾਜ ਸਵਾਰਦਾ ਹੈ ਭਾਈ ਉਹਦੇ। ਸੰਤ ਜਨਾ ਕੇ ਹਰ ਜੀਉ ਕਾਜ ਸਵਾਰੇ, ਪ੍ਰਹਿਲਾਦ ਜਨ ਕੇ ਇੱਕੀ ਕੁਲ ਉਧਾਰੇ। ਗੁਰ ਕੈ ਸ਼ਬਦ ਹਉਮੈ ਵਿਖ ਮਾਰੇ, ਨਾਨਕ ਰਾਮ ਨਾਮ ਸੰਤ ਨਿਸਤਾਰੇ। ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਬ੍ਰਹਮ ਗਿਆਨੀ ਲੇ ਤਾਵਤ ਬੰਧਾ। ਬੰਧਾ ਭਟਕਦੇ ਮਨ ਨੂੰ ਗਿਆਨ ਦਾ ਸੌਂਗਲ ਪਾਇਆ ਹੁੰਦਾ ਜੀ। ਬ੍ਰਹਮ ਗਿਆਨ ਨੇ ਕਾਬੂ ਕਰਕੇ ਰੱਖਿਆ ਹੁੰਦਾ। ਸੌਂਗਲ ਕਾਦਾ ਪਾਇਆ ਹੁੰਦਾ? ਸਤਿਗੁਰੂ ਜੀ ਦੀ ਸਿੱਖਿਆ ਦਾ, ਗਿਆਨ ਦਾ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ, ਮਨ ਵਿੱਚ ਭਲਾਈ, ਸੁੱਖ ਹੈ, ਸੁੱਖ ਹੈ, ਮਨ ਵਿੱਚ ਬੜਾ ਸੁੱਖ ਹੈ, ਤੇ ਉਹਨੂੰ ਬਾਹਰੀ ਵੀ ਸਭ ਆਨੰਦ ਦਿਸਦਾ, ਸੁੱਖ ਦਿਸਦਾ। ਪਰਮਾਤਮਾ ਦੇ ਪਿਆਰੇ ਨੂੰ ਤੇ ਭਲਾ ਹੀ ਭਲਾ ਲੱਗਦਾ ਹੈ। ਇਦਾਂ ਨਹੀਂ ਵੀ ਹਾਏ ਓ ਰੱਬਾ, ਉਹ ਰੱਬਾ ਤੂੰ ਤੇ ਇਦਾਂ ਕਰਤੇ ਆ, ਉਹ ਉਹ ਰੱਬ ਜੀ ਤੁਸੀਂ ਤੁਸੀਂ ਤਾਂ ਇਦਾਂ ਕਰ ਦਿੱਤਾ। ਉਹ ਇਦਾਂ ਨਹੀਂ ਕਰਦਾ, ਉਹਦੇ ਲਈ ਸਭ ਕੁਝ ਭਲਾ ਹੈ। ਬ੍ਰਹਮ ਗਿਆਨੀ ਸੋ ਫਲ ਫਲਾ, ਕਿਉਂਕਿ ਮਤ ਵਿੱਚ ਰਤਨ ਜਵਾਹਰ ਮਾਣਕ ਪ੍ਰਗਟ ਕਰਨ ਕਰਕੇ ਉਹ ਫਲਦਾ ਹੈ। ਬ੍ਰਹਮ ਗਿਆਨੀ ਸੋ ਫਲ ਫਲਾ, ਉਹ ਫਲਦਾ ਹੈ, ਸੋਭਾ ਹੁੰਦੀ ਹੈ, ਇਸ ਜ਼ਿੰਦਗੀ ਦਾ ਫਲ ਹਾਸਲ ਕਰ ਲੈਂਦਾ ਹੈ। ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਉਸ ਬ੍ਰਹਮ ਗਿਆਨੀ ਦੀ ਸੰਗਤ ਕਰਕੇ ਜੀਵਾਂ ਦਾ ਉਧਾਰ ਹੁੰਦਾ ਹੈ ਜੀ। ਜਿਹੜੇ ਉਹਨਾਂ ਦੀ ਸਿੱਖਿਆ ਨੂੰ ਸੁਣਦੇ ਨੇ, ਉਹ ਤਰ ਜਾਂਦੇ ਨੇ। ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਮੈਂ ਫੇਰ ਬੇਨਤੀ ਕਰਦਾ, ਅਕਾਲ ਪੁਰਖ ਵਾਹਿਗੁਰੂ ਜੀ ਨਿਰਗੁਣ ਸਰਗੁਣ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬ੍ਰਹਮ ਗਿਆਨੀ ਹੈ। ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਜੋ ਇਹਨਾਂ ਦਾ ਰੂਪ ਬਣ ਜਾਂਦਾ ਹੈ, ਉਹਦੇ ਕੀਤੇ ਉਪਦੇਸ਼ ਨੂੰ ਹਰ ਪ੍ਰਾਣੀ ਜਪਦਾ ਤੇ ਯਾਦ ਰੱਖਦਾ ਹੈ। ਜਿਹੜਾ ਅਜਿਹੇ ਸਤਿਗੁਰੂ ਦੀ ਸ਼ਰਨ ਆ ਜਾਂਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਆ ਜਾਂਦਾ ਹੈ, ਗੁਰਮੁਖਾਂ ਦੀ ਸੰਗਤ ਵਿੱਚ ਆ ਜਾਂਦਾ ਹੈ, ਫਿਰ ਉਹ ਸਾਰਾ ਸੰਸਾਰ ਮਾਲਕ ਨੂੰ ਜਪਣ ਲੱਗ ਪੈਂਦਾ ਹੈ। ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ।